ਤੇਜ਼ ਰਫ਼ਤਾਰ ਬੱਸ ਰਾਹ 'ਚ ਪਲਟ ਜਾਂਦੀ ਹੈ ਤਾਂ ਉਸ 'ਚ ਮੌਜੂਦ ਸਵਾਰੀਆਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੀਆਂ ਨੇ, ਜਿਸ ਵਿੱਚੋਂ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸ਼ਾਮ ਵੇਲੇ ਜਦ ਇੱਕ ਨਿੱਜੀ ਬੱਸ ਨੂੰ ਚਲਾ ਕੇ ਡਰਾਈਵਰ ਆਪਣੇ ਪਿੰਡ ਪਹੁੰਚਦਾ ਹੈ ਤਾਂ ਉਹ ਉੱਥੇ ਤਾਂ ਉਤਰ ਜਾਂਦਾ ਹੈ, ਪਰ ਉਸ ਤੋਂ ਬਾਅਦ ਕੰਡਕਟਰ ਬੱਸ ਨੂੰ ਚਲਾ ਕੇ ਅੱਗੇ ਸਵਾਰੀਆਂ ਛੱਡਣ ਜਾਂਦਾ ਹੈ, ਪਰ ਕੰਡਕਟਰ ਵੱਲੋਂ ਬੱਸ ਦੀ ਸਪੀਡ ਤੇਜ਼ ਕੀਤੀ ਹੁੰਦੀ ਹੈ, ਜਿਸ ਕਾਰਨ ਬੱਸ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਬੱਸ ਰਾਹ ਵਿੱਚ ਪਲਟ ਜਾਂਦੀ ਹੈ, ਜਿਸ ਕਾਰਨ ਬੱਸ 'ਚ ਮੌਜੂਦ ਲੋਕ ਜ਼ਖਮੀ ਹੁੰਦੇ ਨੇ। ਲੋਕਾਂ ਵੱਲੋਂ ਬੱਸ ਦੀਆਂ ਸਵਾਰੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਸਪਤਾਲ 'ਚ ਭਰਤੀ ਕਰਾਇਆ ਜਾਂਦਾ ਹੈ, ਜਿਸ ਵਿੱਚ ਇਲਾਜ ਦੇ ਦੌਰਾਨ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਅਜਿਹੇ ਵਿੱਚ ਮਹਿਲਾ ਦੇ ਪਰਿਵਾਰ ਵੱਲੋਂ ਤੇ ਹੋਰ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੀਆਂ ਅਣਗਹਿਲੀਆਂ ਨਹੀਂ ਹੋਣੀਆਂ ਚਾਹੀਦੀਆਂ। ਜਿੱਥੇ ਬੱਸ ਚਲਾਉਣ ਦੀ ਜ਼ਿੰਮੇਵਾਰੀ ਡਰਾਈਵਰ ਦੀ ਹੁੰਦੀ ਹੈ, ਉੱਥੇ ਕੰਡਕਟਰ ਬੱਸ ਕਿਉਂ ਚਲਾ ਰਿਹਾ ਸੀ?
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮਨਪ੍ਰੀਤ ਸਿੰਘ ਆ ਜੀ ਮੇਰਾ ਨਾਂ, ਗੰਗਾ ਪਿੰਡ ਆ ਜੀ ਸਾਡਾ। ਤੇ ਮੇਰੀ ਇਹ ਜਿਹਦੀ ਡੈਥ ਹੋਈ ਆ ਜੀ, ਮਾਸੀ ਲੱਗਦੀ ਆ ਜੀ। ਇਹ ਗੋਨਿਆਣੇ ਸ਼ਹਿਰ ਗਏ ਸੀਗੇ ਜੀ ਤੇ ਇਹਦੇ ਨਾਲ ਇੱਕ ਸਿਸਟਰ ਸੀਗੀ ਜੀ ਮੇਰੀ। ਤੇ ਆਕਲੀਆ ਪਿੰਡ ਆਉਂਦੇ ਸੀਗੇ ਜੀ, ਉੱਥੇ ਡਰਾਈਵਰ ਉਤਰ ਗਿਆ, ਆਕਲੀਆ ਪਿੰਡ ਦਾ ਸੀਗਾ ਜੀ, ਗੋਨਿਆਣੇ ਉਤਰ ਗਿਆ ਜੀ ਤੇ ਕੰਡਕਟਰ ਨੇ ਬੱਸ ਫੜ ਲਈ, ਪੂਰੀ ਉਹਨੇ ਸਪੀਡ ਤੇ ਦਵੱਲੀ ਜੀ ਤੇ
ਅਣਗਹਿਲੀ ਕਰਕੇ ਬੱਸ ਪਲਟਾਤੀ।
ਅਣਗਹਿਲੀ ਕਰਕੇ ਜੀ ਬੱਸ ਉਹਦੀ ਪਲਟ ਗਈ ਤੇ ਤਿੰਨ ਲੋਟੀਆਂ ਖਾਧੀਆਂ ਜੀ ਬੱਸ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੇ ਕੀ ਗੱਲਬਾਤ ਹੋਈ ਹੈ ਸਾਰੀ?
ਮੇਰਾ ਨਾਮ ਸੋਹਣ ਸਿੰਘ ਹੈ ਜੀ, ਪਿੰਡ ਗੰਗਾ ਤੋਂ ਬਿਲੋਂਗ ਕਰਦਾ ਜੀ। ਸਾਡੇ ਪਿੰਡ ਤੋਂ ਬਠਿੰਡਾ ਤੋਂ ਸਾਡੇ ਪਿੰਡ ਨੂੰ ਬੱਸਾਂ ਚੱਲਦੀਆਂ ਨੇ ਜੀ। ਉਹ ਜਿਹੜਾ ਸ਼ਾਮ ਦਾ ਟਾਈਮ ਹੈ ਨਾ ਜੀ, ਸ਼ਾਮ ਦੇ ਟਾਈਮ ਨੂੰ ਜਿਹੜੀਆਂ ਬੱਸਾਂ ਲਾਸਟ ਗੇੜਾ ਜਾਂਦੀਆਂ, ਉਹਦੇ ਤੋਂ ਡਰਾਈਵਰ ਇਸ ਬੱਸ ਤੋਂ ਉਤਰ ਜਾਂਦਾ ਜੀ, ਕੰਡਕਟਰ ਉਹਨੂੰ ਡਰਾਈਵ ਕਰਨ ਲੱਗ ਜਾਂਦਾ ਜੀ। ਆਕਲੀਏ ਤੇ ਬਲਾੜ ਦੇ ਵਿਚਾਲੇ ਜਾ ਕੇ ਜੀ ਓਵਰ ਸਪੀਡ ਕਰਕੇ ਤੇ ਉਹਦੀ ਡਰਾਈਵਰ ਦੀ ਅਣਗਹਿਲੀ ਕਰਕੇ ਬੱਸ ਪਲਟ ਜਾਂਦੀ ਹੈ ਜੀ।
ਕਦੋਂ ਪਲਟੀ ਹੈ ਬੱਸ?
ਸ਼ਾਮ ਦਾ ਉਹਨਾਂ ਦਾ 6 ਵਜੇ ਦਾ ਟਾਈਮ ਹੈ ਜੀ।
ਕਿੰਨੀ ਕਦੋਂ ਦੀ ਗੱਲ ਹੈ?
12 ਤਰੀਕ ਨੂੰ ਜੀ, 12 ਤਰੀਕ ਨੂੰ ਬੱਸ ਪਲਟ ਜਾਂਦੀ ਹੈ ਜੀ। ਉੱਥੇ ਉਹਦੇ ਵਿੱਚ 22 ਸਵਾਰੀਆਂ ਨੂੰ ਇੰਜਰੀ ਹੋ ਜਾਂਦੀ ਹੈ ਜੀ, ਜਿਹਦੇ ਵਿੱਚੋਂ ਜਿਹੜੇ ਸਾਡੇ ਪਿੰਡ ਦੇ ਮਾਤਾ ਸੁਖਜੀਤ ਕੌਰ ਨੇ ਜੀ, ਇਹਨਾਂ ਨੂੰ ਮੰਨ ਲਓ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਉੱਥੋਂ ਗੋਨਿਆਣਾ ਮੰਡੀ ਤੋਂ ਸ਼ਿਫਟ ਕਰ ਦਿੱਤਾ ਜਾਂਦਾ ਜੀ ਸਿਵਲ ਹਸਪੀਟਲ ਬਠਿੰਡਾ। ਇੱਥੇ ਵੀ ਜ਼ਿਆਦਾ ਸੀਰੀਅਸ ਹੋਣ ਕਰਕੇ ਇਹਨਾਂ ਨੂੰ ਏਮਜ ਦੇ ਵਿੱਚ ਐਡਮਿਟ ਕਰ ਦਿੱਤਾ ਜਾਂਦਾ ਜੀ। ਜਦੋਂ ਏਮਜ ਦੇ ਵਿੱਚ ਜਾਂਦੇ ਆ ਜੀ, 2 ਦਿਨ ਉਹ ਹੋਸ਼ 'ਚ ਰਹਿੰਦੇ ਨੇ, 2 ਦਿਨਾਂ ਬਾਅਦ ਉਹਨਾਂ ਨੂੰ ਵੈਂਟੀਲੇਟਰ ਤੇ ਚਲੇ ਜਾਂਦੇ ਨੇ ਜੀ ਉਹ। ਫਿਰ ਉਸ ਤੋਂ ਬਾਅਦ ਉਹਨਾਂ ਦੀ ਕੱਲ ਡੈਥ ਹੋ ਗਈ ਜੀ ਸੁਬਾਹ।
ਕੀ ਤੁਸੀਂ ਮੰਗ ਕੀ ਕਰਦੇ ਹੋ, ਚਾਹੁੰਦੇ ਕੀ ਹੋ, ਤੁਹਾਡੀ ਮੰਗ ਕੀ ਹੈ?
ਉਹ ਮੰਗ ਸਾਡੀ ਇਹ ਹੈ ਜੀ, ਜਿਹੜੀ ਉਹ ਟਰਾਂਸਪੋਰਟ ਚੱਲ ਰਹੀ ਹੈ ਜੀ, ਉਹਦੇ ਵਿੱਚ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਉਹ ਅਣਗਹਿਲੀ ਨਾ ਵਰਤਣ ਇਹ, ਕਿਉਂਕਿ ਜਦੋਂ ਮੰਨ ਲਓ ਡਰਾਈਵਰ ਨੂੰ ਉਤਾਰ ਲੈਂਦੇ ਨੇ ਜੀ, ਪਿੰਡ ਜਾਣ ਦੇ ਲਾਸਟ ਟਾਈਮ ਉਹ ਕੰਡਕਟਰ ਉਹਨੂੰ ਡਰਾਈਵ ਕਰਦਾ ਜੀ। ਫਿਰ ਆਪਾਂ ਨੂੰ ਵੀ ਪਤਾ ਜੀ, ਜੇ ਬੱਸ ਨੂੰ ਕੰਡਕਟਰ ਡਰਾਈਵ ਕਰੂਗਾ ਤਾਂ ਉਹਦਾ ਮੰਨ ਲਓ ਰਿਜ਼ਲਟ ਕੀ ਨਿਕਲੂਗਾ ਜੀ।
ਇਹ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋ ਜਾਵੇ ਵੀ ਕਿਉਂਕਿ ਉਹ ਮੰਨ ਲਓ 40 ਤੋਂ 45 ਸਵਾਰੀਆਂ ਦੀ ਜਾਨ ਨਾਲ ਖੇਡ ਰਹੇ ਆ ਜੀ ਉਹ ਇਹ ਕੰਮ ਕਰਕੇ।
ਵੀ ਤੁਹਾਡੀ ਇਹ ਮੰਗ ਹੈ ਕਿ ਵੀ ਡਰਾਈਵਰ ਪੱਕਾ ਰੱਖਿਆ ਜਾਵੇ, ਉਤਰੇ ਨਾ।
ਮਤਲਬ ਡਰਾਈਵਰ ਹੀ ਪ੍ਰੋਪਰ ਕੰਮ ਕਰੇ ਨਾ ਜੀ ਉੱਤੇ। ਹੁਣ ਜਦੋਂ ਰਸਤੇ 'ਚ ਜਾ ਕੇ ਉਹ ਤੋਂ ਡਰਾਈਵਰ ਉਤਰ ਜਾਂਦਾ ਜੀ ਗੋਨਿਆਣਾ ਮੰਡੀ ਬਾਈਪਾਸ ਤੇ, ਉਸ ਤੋਂ ਬਾਅਦ ਉਹਨੂੰ ਡਰਾਈਵ ਕਰਨ ਲੱਗ ਜਾਂਦਾ ਜੀ ਕੰਡਕਟਰ।
ਤਾਂ ਹੁਣ।
ਹਾਂ, ਇਹ ਤਾਂ ਕਰਕੇ ਇਹ ਹਾਦਸਾ ਵਾਪਰਿਆ ਜੀ।
ਫਿਲਹਾਲ ਡਰਾਈਵਰ ਵਾਲੇ ਪਾਸੇ ਤੋਂ ਕਿਸੇ ਦਾ ਵੀ ਕੋਈ ਜਵਾਬ ਸਾਹਮਣੇ ਨਹੀਂ ਆਇਆ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। Bureau report, daily post Punjabi.